N R I T V ਨਾਲ ਜੁੜੇ ਹੋ ਤੁਸੀਂ। ਭਾਵੁਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਬੀਤੇ ਦਿਨ Rajvir jawanda ਪੰਜ ਸੱਤਾਂ ਦੇ ਵਿੱਚ ਵਲੀਨ ਹੋ ਜਾਂਦੇ ਨੇ। ਸਾਰੇ ਲੋਕ, ਪੰਜਾਬੀ ਜਗਤ, ਪੰਜਾਬੀ ਇੰਡਸਟਰੀ ਜਗਰਾਉਂ ਦੇ ਪਿੰਡ ਪੋਨਾ ਦੇ ਵਿੱਚ ਪਹੁੰਚ ਕੇ ਭਾਵੁਕ ਹੋ ਜਾਂਦੀ ਹੈ। ਤੇ ਅੱਜ ਦੀ ਐਕਸਕਲੂਸਿਵ ਤਸਵੀਰ ਆ ਜਿਹੜੀ ਅੱਜ ਇੱਕ ਇਹ ਵੀ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਮੁੜ ਤੋਂ ਜਗਰਾਉਂ ਦੇ ਪਿੰਡ ਪੋਨਾ ਦੇ ਵਿੱਚ ਉਹਨਾਂ ਦੇ ਕਰੀਬੀ ਇਕੱਠੇ ਹੋਏ ਨੇ। Rajvir jawanda ਦੇ ਫੁੱਲ ਚੁਗਣ ਦੀ ਜਿਹੜੀ ਰਸਮ ਆ ਉਹ ਅਦਾ ਕੀਤੀ ਜਾਂਦੀ ਆ। ਬੇਵਸ ਮਾਂ ਭਾਵੁਕ ਹੁੰਦੀ ਨਜ਼ਰ ਆਈ ਆ। ਤਸਵੀਰ ਦੇ ਵਿੱਚ ਦੇਖੋ ਕਿ ਕਿਸ ਤਰੀਕੇ Rajvir jawanda ਦੇ ਮਾਤਾ ਨੂੰ ਜਿਹੜਾ ਫੜ ਕੇ ਉਹਨਾਂ ਦੇ ਕਰੀਬੀਆਂ ਦੁਆਰਾ ਉਸ ਗਰਾਊਂਡ ਦੇ ਵਿੱਚ ਲਿਜਾਇਆ ਜਾ ਰਿਹਾ, ਜਿੱਥੇ Rajvir jawanda ਨੂੰ ਬੀਤੇ ਦਿਨ ਅਗਨ ਭੇਟ ਕੀਤਾ ਸੀ। ਤੇ ਇਸੇ ਗਰਾਊਂਡ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਕਦੇ Rajvir jawanda ਨੇ ਪਹਿਲਾ ਸ਼ੋਅ, ਆਪਣਾ ਪਹਿਲਾ ਅਖਾੜਾ ਲਾਇਆ ਸੀ ਤੇ ਇਸੇ ਗਰਾਊਂਡ ਦੇ ਵਿੱਚ ਬੀਤੇ ਦਿਨ ਹਜ਼ਾਰਾਂ ਲੋਕਾਂ ਨੇ ਅੰਤਿਮ ਵਿਦਾਇਗੀ ਜਿਹੜੀ ਅੰਤਿਮ ਵਿਦਾਈ Rajvir jawanda ਨੂੰ ਦਿੱਤੀ ਸੀ, ਭਾਵੁਕ ਹੋ ਗਈ ਸੀ। ਤੇ ਅੱਜ ਦੀ ਤਸਵੀਰ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਬੇਹੱਦ ਕਰੀਬੀ Rajvir jawanda ਦੇ ਗਾਇਕ ਗਾਇਕ Kulwinder Billa ਅਤੇ Kanwar Grewal, ਜਾਣੀ ਕਿ ਇਹ ਉਹ ਗਾਇਕ ਨੇ ਜਿਨ੍ਹਾਂ ਦੇ ਨਾਲ Rajvir jawanda ਹੁਣ ਵੀ ਭਰਾਵਾਂ ਵਾਂਗ ਰਹਿੰਦੇ ਸੀ। ਤੇ ਪਤਾ ਇਹ ਵੀ ਲੱਗ ਰਿਹਾ ਕਿ ਇਹਨਾਂ ਦੇ ਨਾਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ Rajvir jawanda ਨੇ ਪੜ੍ਹਾਈ ਵੀ ਕੀਤੀ ਸੀ, ਹੋਸਟਲ ਦੇ ਵਿੱਚ ਇਕੱਠਿਆਂ ਕਈ ਸਾਲ ਬਿਤਾਏ ਸੀ ਤੇ ਉਹ ਯਾਦਾਂ ਮਨਾਂ ਦੇ ਵਿੱਚ ਰਹਿੰਦੀਆਂ ਨੇ। ਬੀਤੇ ਦਿਨ ਵੀ ਜਦੋਂ ਸਾਰੇ ਸੋਗ ਦੇ ਵਿੱਚ ਹੁੰਦੇ ਨੇ, ਉਸ ਵਕਤ Kanwar Grewal ਜਿਹੜੇ ਬੇਹੱਦ ਭਾਵੁਕ ਨਜ਼ਰ ਆਉਂਦੇ ਨੇ। Kulwinder Billa, ਉਹਨਾਂ ਨੇ ਅਰਥੀ ਨੂੰ ਭਰਾ ਦੀ ਨੂੰ ਮੋਢਾ ਦਿੱਤਾ, ਭਰਾਵਾਂ ਵਰਗੇ ਯਾਰ ਦੀ ਨੂੰ। ਤੇ ਅੱਜ ਦੀ ਜਿਹੜੀ ਤਸਵੀਰ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਗਰਾਉਂ ਦੇ ਪਿੰਡ ਪੋਨਾ ਦੇ ਵਿੱਚ, ਜਿੱਥੇ ਅੱਜ ਫੁੱਲ ਚੁਗਣ ਦੀ ਰਸਮ ਆ ਜੋ Rajvir jawanda ਦੇ ਮਾਤਾ ਹੋਣਾ ਦੁਆਰਾ, ਨਾਲ ਉਹਨਾਂ ਦੇ ਭਰਾਵਾਂ ਵਰਗੇ ਯਾਰ ਜਾਂ ਫਿਰ ਹੋਰ ਸਕੇ ਸੰਬੰਧੀ ਕਰੀਬੀਆਂ ਦੁਆਰਾ ਅਦਾ ਕੀਤੀ ਜਾ ਰਹੀ ਆ। ਪਰ ਬੇਬਸ ਮਾਂ ਦੇ ਹਾਲਾਤ ਨਹੀਂ ਦੇਖੇ ਜਾ ਰਹੇ ਕਿ ਇੱਕ ਜਵਾਨ ਪੁੱਤ ਦੀ ਕਿਸ ਤਰੀਕੇ ਅੱਜ ਫੁੱਲ ਚੁਗਣ ਦੀ ਰਸਮ ਜਿਹੜੀ ਅਦਾ ਕੀਤੀ ਜਾ ਰਹੀ ਹੈ। ਖਬਰ ਇਹ ਵੀ ਆਈ ਆ ਕਿ ਇਸ ਤੋਂ ਬਾਅਦ ਜਿਹੜੇ ਫੁੱਲ ਨੇ ਕੀਰਤਪੁਰ ਸਾਹਿਬ ਜਿਹੜੇ ਲਿਜਾਏ ਜਾਣੇ ਨੇ, ਉੱਥੇ ਪਾਣੀ ਦੇ ਵਿੱਚ ਜਾ ਕੇ ਤਾਰੇ ਜਾਣੇ ਨੇ। ਬਹੁਤ ਇੱਕ ਭਾਵੁਕ ਤਸਵੀਰ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਹਾਲਾਂਕਿ ਪਰਿਵਾਰ ਦੇ ਵੱਲੋਂ ਕੁਝ ਤਰੀਕਾਂ ਦਾ ਐਲਾਨ ਵੀ ਕੀਤਾ ਗਿਆ ਕਿ ਸਤਾਰਾਂ ਅਕਤੂਬਰ ਨੂੰ ਜਿਹੜਾ ਅੰਤਿਮ ਅਰਦਾਸ ਜਿਹੜੇ ਭੋਗ ਨੇ Rajvir jawanda ਦੇ, ਉਹ ਵੀ ਜਗਰਾਉਂ ਦੇ ਪਿੰਡ ਪੋਨਾ ਦੇ ਵਿੱਚ ਪਾਏ ਜਾਣੇ ਨੇ। ਤੇ ਅੱਜ ਫੁੱਲ ਚੁਗਣ ਦੀ ਜਿਹੜੀ ਰਸਮ ਆ ਉਹ ਅਦਾ ਕੀਤੀ ਜਾ ਰਹੀ ਹੈ, ਜਿਸ ਦੀ ਅਹਿਮ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ। ਹਿਮਾਚਲ ਦੇ ਬੱਦੀ ਇਲਾਕੇ ਦੇ ਵਿੱਚ ਸਤਾਈ ਸਤੰਬਰ ਵੀਹ ਸੌ ਪੱਚੀ ਨੂੰ ਇੱਕ ਐਕਸੀਡੈਂਟ ਹੁੰਦਾ, ਕਾਲਾ ਦਿਨ ਚੜ੍ਹਦਾ, ਜਿਸ ਦੇ ਉਸ ਐਕਸੀਡੈਂਟ ਤੋਂ ਬਾਅਦ Rajvir jawanda ਨੂੰ ਮੁੱਢਲੀ ਸਹਾਇਤਾ ਦੇ ਕੇ, ਫਸਟ ਏਡ ਦੇ ਕੇ ਸਿੱਧਾ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ ਭਰਤੀ ਕਰਵਾਇਆ ਜਾਂਦਾ, ਜਿੱਥੇ ਤਕਰੀਬਨ ਦਸ ਤੋਂ ਗਿਆਰਾਂ ਦਿਨ ਵੈਂਟੀਲੇਟਰ ਦੇ ਉੱਪਰ ਰਹਿੰਦੇ ਨੇ। ਪਰ ਆਖਰ ਡਾਕਟਰਾਂ ਨੇ ਹੱਥ ਖੜੇ ਕਰਤੇ, Rajvir jawanda ਇਸ ਦੁਨੀਆ ਨੂੰ ਅਲਵਿਦਾ ਆਖੇ। ਬੀਤੇ ਦਿਨ ਬਹੁਤ ਵੱਡਾ ਇਕੱਠ ਜਗਰਾਉਂ ਦੇ ਪਿੰਡ ਪੋਨਾ ਦੇ ਵਿੱਚ ਹੁੰਦਾ। ਵਿਸ਼ੇਸ਼ ਤੌਰ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਸੀ ਐਮ ਭਗਵੰਤ ਮਾਨ ਪਹੁੰਚਦੇ ਨੇ। ਜਿੰਨੀ ਵੀ ਪੰਜਾਬੀ ਇੰਡਸਟਰੀ ਆ, ਜੇਕਰ ਕੋਈ ਇੰਡੀਆ ਦੇ ਵਿੱਚ ਸੀ, ਦੂਰ ਨੇੜੇ ਜਿੱਥੋਂ ਵੀ ਪਹੁੰਚੇ ਹੋਇਆ, ਕੋਈ ਲੇਟ ਪਹੁੰਚਿਆ, ਕੋਈ ਜਲਦੀ ਪਹੁੰਚਿਆ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚਿਆ, Rajvir jawanda ਦੇ ਅੰਤਿਮ ਦਰਸ਼ਨ ਕਰਨ ਦੇ ਲਈ ਪਹੁੰਚਿਆ। ਬਹੁਤ ਵੱਡਾ ਹਜ਼ਾਰਾਂ ਦਾ ਇਕੱਠ ਹੋਇਆ ਸੀ, ਉਮੀਦਾਂ ਤੋਂ ਜ਼ਿਆਦਾ ਇਕੱਠ ਹੋ ਗਿਆ ਸੀ ਤੇ ਇਹ ਵੀ ਉਹ ਇਕੱਠ ਦੱਸਦਾ ਸੀ ਕਿ Rajvir jawanda ਨੇ ਦੁਨੀਆ ਤੇ ਨਾਮ ਹੀ ਕਮਾਇਆ, ਕਦੇ ਪਿਆਰ ਹੀ ਕਮਾਇਆ, ਕਦੇ ਨਫ਼ਰਤ ਦਾ ਬੀਜ ਬੀਜਿਆ ਹੀ ਨਹੀਂ। ਤੇ ਅੱਜ ਉਸ ਤੋਂ ਬਾਅਦ ਇੱਕ ਹੋਰ ਭਾਵੁਕ ਤਸਵੀਰ ਕਿ Rajvir jawanda ਦੇ ਫੁੱਲ ਚੁਗਣ ਦੇ ਲਈ ਜਿਹੜਾ ਉਹਨਾਂ ਦੇ ਮਾਤਾ ਭਾਵੁਕ ਹੋ ਕੇ ਬੇਵਸ ਮਾਂ ਪਹੁੰਚ ਰਹੀ ਆ। ਉਹਨਾਂ ਦੇ ਗਾਇਕ ਕਰੀਬੀ ਭਰਾਵਾਂ ਵਰਗੇ ਯਾਰ Kulwinder Billa, ਐਮੀ ਵਿਰਕ, Kanwar Grewal ਵੀ ਮੌਜੂਦ ਨੇ।
ਸਤਾਰਾਂ ਤਰੀਕ ਦਾ ਭੋਗ ਰੱਖਿਆ ਗਿਆ ਪਿੰਡ ਤੇ ਫੁੱਲਾਂ ਦੀ ਰਸਮ ਕਰ ਚੁੱਕੇ ਹਾਂ।
ਜੀ।
ਹੁਣ ਕੀਰਤਪੁਰ ਸਾਹਿਬ ਅਸਥ ਪਾਉਣ ਜਾਵਾਂਗੇ।
ਕਿੰਨੀ ਕੁ ਦੇਰ ਤੱਕ?
ਬਸ ਹੋਰ ਅੱਧੇ ਪੌਣੇ ਘੰਟੇ ਤੱਕ ਕੀਰਤਪੁਰ ਸਾਹਿਬ ਨੂੰ ਜਾਵਾਂਗੇ ਅਸੀਂ।
ਅੱਛਾ ਸਰ, ਜਿਹੜੀਆਂ ਰਸਮਾਂ ਨੇ ਉਹ ਵੀ ਕੀਤੀਆਂ ਗਈਆਂ ਨੇ, ਖਾਸ ਕਰ ਇੱਕ ਪਰਿਵਾਰ ਦੇ ਵੱਲੋਂ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਇਹ ਜਿਹੜਾ ਯਾਦ ਕੀਤਾ ਜਾ ਰਿਹਾ, ਨਮਨ ਕੀਤਾ ਜਾ ਰਿਹਾ, ਆਮ ਲੋਕਾਂ ਨੂੰ ਕੀ ਸੁਨੇਹਾ?
ਇਹੀ ਹੈ ਜੀ, ਬਸ ਉਹਦੀ ਰੂਹ ਦੀ ਸ਼ਾਂਤੀ ਲਈ ਅਰਦਾਸ ਬੇਨਤੀ ਕਰਨ, ਜਿੱਥੇ ਵੀ ਸਾਡਾ ਭਰਾ ਹੋਵੇ ਆਪਣੇ ਚਰਨਾਂ 'ਚ ਜਗ੍ਹਾ ਮਿਲੇ। ਇਹੀ
ਤੇ ਜਿਹੜਾ ਉਸ ਦੀ ਅੰਤਿਮ ਅਰਦਾਸ ਹੈਗੀ ਸਤਾਰਾਂ ਅਕਤੂਬਰ ਨੂੰ ਇੱਥੇ ਪਿੰਡ 'ਚ ਹੀ ਕਰਾਈ ਜਾਏਗੀ?
ਸਰਪੰਚ ਸਾਹਿਬ।
ਪਿੰਡ 'ਚ ਹੀ ਇੱਥੇ ਕਰਾਈ ਜਾਏਗੀ ਸਤਾਰਾਂ ਤਰੀਕ ਨੂੰ।
ਅਖੰਡ ਪਾਠ ਸਾਹਿਬ ਕਦੋਂ ਰੱਖਿਆ ਜਾਏਗਾ?
ਅੱਜ ਸਹਿਜ ਪਾਠ ਸਾਹਿਬ ਪ੍ਰਕਾਸ਼ ਕਰ ਦਿੱਤੇ ਗਏ ਨੇ। ਹਾਂਜੀ।